ਬਾਜਵੇ ਨੇ ਫੜੀ ਹੈ। ਸਾਨੂੰ ਰਾਤ ਨੂੰ 12 ਵਜੇ ਲੋੜ ਪੈਂਦੀ ਹੈ ਤਾਂ ਅਸੀਂ ਬਾਈ ਨੂੰ ਫੋਨ ਕਰਦੇ ਹਾਂ ਤੇ ਫਿਰ ਇਹਨੇ ਕੋਈ ਸੁਣਵਾਈ ਨਹੀਂ। ਕੀ ਮਿਹਨਤ ਕਰੂਗਾ? ਮਿਹਨਤ ਇਹਨੇ ਥੋੜੀ ਕਰੀ ਹੈ। ਜਦੋਂ ਅੱਗ ਮੱਚਦੀ ਸੀ, ਉਦੋਂ ਦਾ ਕੋਈ ਆਇਆ ਨਹੀਂ ਇੱਥੇ ਝੋਲਾ ਚੱਕ ਕੇ ਵੀ ਭਾਈ ਮੈਂ ਹੁਣ ਸ਼ਾਮਲ। ਉਦੋਂ ਦਾ ਅਹੁਦੇ ਲੈ ਲੈ ਕੇ ਜਿੱਤ ਕੇ, ਕਾਂਗਰਸ ਦੀ ਵੋਟ ਤੇ ਜਿੱਤ ਜਿੱਤ ਕੇ ਵੀ ਭੱਜ ਗਏ। ਤੇ ਫਿਰ ਹੁਣ ਇਹ ਕਿੱਥੋਂ ਦਾ ਇਨਸਾਫ ਹੈ? ਅਸੀਂ ਤਾਂ ਬਾਈ ਦੇ ਨਾਲ ਖੜੇ ਆ। ਅਸੀਂ ਤਾਂ ਰਾਜੇ ਵੜਿੰਗ ਨੂੰ ਵੀ ਕਹਿਣਾ ਚਾਹੁੰਦੇ ਆ, ਬਾਜਵੇ ਨੂੰ ਵੀ ਕਹਿੰਦੇ ਆ ਵੀ ਅਸੀਂ ਤਾਂ ਭਾਈ ਜਿਹੜਾ ਸਾਡਾ ਸੇਵਕ ਹੈ, ਇਹਦੇ ਨਾਲ ਖੜੇ ਆ। ਜਿਵੇਂ ਇਹ ਕਹੂਗਾ, ਆਹ ਸਾਡੇ ਪਿੰਡ ਦੀ ਸਾਰੀ ਟੀਮ ਖੜੀ ਹੈ, ਮੈਂ ਜ਼ਿੰਮੇਵਾਰੀ ਲੈਂਦੇ, ਜਿਵੇਂ ਇਹ ਕਹੂਗਾ ਇਹਦੇ ਨਾਲ ਖੜੇ ਆ। ਸਾਡਾ ਕੋਈ ਮਤਲਬ ਨਹੀਂ ਪਾਰਟੀ ਤੋਂ। ਅਸੀਂ ਕਿਸਾਨ ਉਹਨਾਂ ਨਾਲ ਖੜੇ ਆ। ਜੇ ਇਹ ਕਹੂਗਾ ਇੱਥੇ ਖੜਨਾ, ਇੱਥੇ ਖੜੇ ਆ। ਜੇ ਉਹ ਕਹੂਗਾ ਆਪਣੇ ਰਾਹ ਕੋਈ ਹੋਰ ਆ, ਤੇ ਇਹਦੇ ਨਾਲ ਹੀ ਆ ਬਾਈ। ਸਾਡੇ ਅਸੀਂ ਤਾਂ ਸਾਡੇ ਦਿਲ 'ਚ ਵੀ ਭੜਾਸ ਹੈ ਜਿਹੜੇ ਥੋੜੀ ਆ, ਜਦੋਂ ਜੀ ਕਰ ਤੁਸੀਂ ਫੈਸਲਾ ਕਰ ਲਓ, ਸਾਡੇ ਤੇ ਥੋਪ ਦੇ ਯਾਰ, ਜਿਹੜਾ ਜੀ ਕਰਦਾ ਫੈਸਲਾ ਥੋਪ ਦੇ ਸਾਡੇ ਤੇ। ਪਹਿਲਾਂ ਹੀ ਪਹਿਲਾਂ ਚੱਕ ਲਿਆ, ਆਹ ਤੁਹਾਡਾ ਹਲਕਾ ਹੈ ਜੀ, ਆਹ ਫਲਾਨਾ ਹਲਕਾ ਬਦਲਦਾ, ਇਹ ਕੋਈ ਗੱਲ ਹੈ ਯਾਰ? ਅਸੀਂ ਕਾਹਦੇ ਵਾਸਤੇ, ਇਹ ਕਾਹਦੇ ਵਾਸਤੇ ਦਰਗਾਹ ਵਿਛਾਉਂਦੇ ਆ, ਅਸੀਂ ਕਾਹਦੇ ਵਾਸਤੇ ਦਰਗਾਹ ਵਿਛਾਉਂਦੇ ਆ? ਤੇ ਫਿਰ ਲੋੜ ਹੀ ਨਹੀਂ ਬਈ, ਜਿਹੜਾ ਕੋਈ ਮਾੜਾ ਜਿਹਾ ਸਰਬਾ ਆਇਆ ਕਰੂ, ਉਹਦੀ ਫੜਿਆ ਕਰੋ ਬਾਂਹ ਤੇ ਸਾਡੇ ਤੇ ਧੱਕ ਦਿਆ ਕਰੋਗੇ। ਸਾਨੂੰ ਤਾਂ ਨਹੀਂ ਫੇਰ ਮਨਜ਼ੂਰ ਬਾਈ ਇਹ ਜੀ। ਅਸੀਂ ਤਾਂ ਇਸ ਝੋਟੇ ਨਾਲ ਖੜੇ ਆ ਤੇ ਇਹਦੇ ਨਾਲ ਹੀ ਰਹਾਂਗੇ ਬਾਈ।
ਖੁਸ਼ਬਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।